ਅੱਜ ਇੱਕ ਵਾਰ ਫਿਰ ਤੋਂ ਚੋਣਾਂ ਦਾ ਐਲਾਨ ਹੋ ਗਿਆ ਹੈ। ਇਹ ਚੋਣਾਂ ਪੰਜਾਬ ਦੇ ਉਸ ਧੁਰੇ ਦੀਆਂ ਨੇ, ਯਾਨੀ ਕਿ ਜ਼ਿਲ੍ਹਾ ਸੰਮਤੀ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਹੋਣਗੀਆਂ ਔਰ ਇਹ ਚੋਣਾਂ ਦਾ ਐਲਾਨ Election Commission ਪੰਜਾਬ ਨੇ ਕਰ ਦਿੱਤਾ ਹੈ। ਔਰ ਇਸ ਵਾਰ ਪੰਜਾਹ ਫੀਸਦੀ ਜਿਹੜਾ ਆ ਰਾਖਵਾਂਕਰਨ ਔਰਤਾਂ ਨੂੰ ਮਿਲੇਗਾ ਔਰ ਇਹਦੇ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਈਵੀਐਮ ਦੇ ਜ਼ਰੀਏ ਨਹੀਂ, ਇਹ ਚੋਣਾਂ ਜਿਹੜੀਆਂ ਨੇ ਇਹ ਬੈਲਟ ਪੇਪਰ ਦੇ ਜ਼ਰੀਏ ਹੋਣਗੀਆਂ, ਯਾਨੀ ਕਿ ਬਹੁਤ ਵੱਡਾ ਚੇਂਜ ਹੈ। ਸੋ ਬਹੁਤ ਵੱਡੀ ਖਬਰ, ਉੱਨੀ ਹਜ਼ਾਰ ਇੱਕ ਸੌ ਇਕਿਆਸੀ ਜਿਹੜੇ ਪੋਲਿੰਗ ਸਟੇਸ਼ਨ ਬਣਨਗੇ ਔਰ ਇਸ ਤੋਂ ਇਲਾਵਾ ਬੈਲਟ ਪੇਪਰ ਜਿਹੜਾ ਆ ਉਹਦੇ ਰਾਹੀਂ ਚੋਣਾਂ ਹੋਣਗੀਆਂ। ਸੋ ਬਹੁਤ ਵੱਡੀ ਖਬਰ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ, ਤੇਈ ਜ਼ਿਲ੍ਹਾ ਪ੍ਰੀਸ਼ਦ ਤੇ ਇੱਕ ਸੌ ਪਚਵੰਜਾ ਪੰਚਾਇਤ ਸਮਿਤੀਆਂ ਦੀਆਂ ਚੋਣਾਂ ਨੇ ਔਰ ਇਹ ਚੋਣਾਂ ਦਾ ਐਲਾਨ ਅੱਜ ਪੰਜਾਬ Election Commission ਨੇ ਅਧਿਕਾਰਤ ਤੌਰ ਦੇ ਉੱਤੇ ਕਰ ਦਿੱਤਾ ਆ। ਚੌਦਾਂ ਦਸੰਬਰ ਨੂੰ ਇਹ ਚੋਣਾਂ ਹੋਣਗੀਆਂ, ਯਾਨੀ ਕਿ ਵੋਟਾਂ ਪੈਣਗੀਆਂ ਔਰ ਸਤਾਰਾਂ ਦਸੰਬਰ ਨੂੰ ਇਹਨਾਂ ਦੀ ਗਿਣਤੀ ਹੋਏਗੀ। ਸੋ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਆਪਾਂ ਕਹੀਏ ਕਿ ਬਲਾਕ ਸਮਿਤੀਆਂ ਦੇ ਚੇਅਰਮੈਨ ਜਾਂ ਬਲਾਕ ਸਮਿਤੀ ਦੇ ਲੈਵਲ ਜਾਂ ਪੰਚਾਇਤ ਲੈਵਲ ਦੀਆਂ ਚੋਣਾਂ ਦਾ ਕਿਓਸ ਹੁੰਦਾ ਆ, ਸੋ ਇੱਕ ਵਾਰ ਫਿਰ ਤੋਂ ਜਿਹੜਾ ਆ ਉਦਾਂ ਦਾ ਮਾਹੌਲ ਵੇਖਣ ਨੂੰ ਮਿਲੇਗਾ। ਪੰਜਾਬ ਦੇ ਵਿੱਚ ਚੋਣਾਂ ਦਾ ਐਲਾਨ ਹੋ ਗਿਆ ਆ ਔਰ ਪੰਜਾਬ ਦੇ ਜਿਹੜੇ ਚੋਣ ਕਮਿਸ਼ਨਰ ਨੇ ਉਹਨਾਂ ਨੇ ਕਹਿ ਦਿੱਤਾ ਆ ਕਿ ਪੰਜਾਬ ਦਾ ਲਾਅ ਐਂਡ ਆਰਡਰ ਇਹਨਾਂ ਦੇ ਵਿੱਚ ਬਕਾਇਦਾ ਜਿਹੜਾ ਆ ਅਸੀਂ ਸਟ੍ਰਿਕਟ ਕਰ ਦਾਂਗੇ ਔਰ ਚੌਦਾਂ ਦਸੰਬਰ ਨੂੰ ਚੋਣਾਂ ਹੋਣਗੀਆਂ, ਸਤਾਰਾਂ ਦਸੰਬਰ ਨੂੰ ਇਹਨਾਂ ਦੀ ਗਿਣਤੀ ਹੋਏਗੀ ਔਰ ਇਸ ਵਾਰ ਔਰਤਾਂ ਨੂੰ ਪੰਜਾਹ ਫੀਸਦੀ ਰਾਖਵਾਂਕਰਨ ਜਿਹੜਾ ਆ ਉਹ ਦਿੱਤਾ ਗਿਆ ਆ। ਸੋ ਬਹੁਤ ਵੱਡੀ ਖਬਰ ਇਸ ਸਮੇਂ ਦੀ ਕਿ ਪੰਜਾਬ ਦੇ ਵਿੱਚ